ਇਹ ਨਾ ਸਾਡਾ ਇੱਕ ਐਨੂਅਲ ਇਵੈਂਟ ਹੈ। ਹਰ ਸਾਲ ਅਸੀਂ ਪਿਛਲੇ ਮੇਰਾ ਖਿਆਲ ਹੈ 10 ਸਾਲ ਤੋਂ ਜ਼ਿਆਦਾ ਹੋ ਗਏ ਆ ਕਰਦਿਆਂ ਨੂੰ। ਹਰ ਸਾਲ ਇਹਨਾਂ ਦਿਨਾਂ ਵਿੱਚ ਜਦੋਂ ਠੰਡ ਪੈਂਦੀ ਹੈ, ਉਦੋਂ ਅਸੀਂ ਆਪਣਾ ਜਿੰਨੇ ਵੀ ਇੱਥੇ ਲੇਬਰ ਹੈਗੀ ਹੈ, ਉਹਨਾਂ ਨੂੰ ਅਸੀਂ ਬਲੈਂਕਟ ਦਿੰਦੇ ਹਾਂ, ਨਾਲ ਲੰਗਰ ਵੀ। ਲੱਕੀਲੀ ਇਹ ਮੌਸਮ ਇੰਨਾ ਠੰਡਾ ਹੋ ਗਿਆ ਹੈ ਤੇ ਸਾਨੂੰ ਇਹ ਬਲੈਂਕਟ ਵੰਡ ਕੇ ਬਹੁਤ ਖੁਸ਼ੀ ਹੋਈ, ਕਿਉਂਕਿ ਇੰਨੇ ਠੰਡੇ ਮੌਸਮ 'ਚ ਬਲੈਂਕਟ ਦਾ ਜਿਹੜਾ ਹੈ ਉਹਦੇ ਬੁੱਕਲ ਮਾਰਨ ਦਾ ਮਜ਼ਾ ਹੀ ਕੁਝ ਹੋਰ ਹੈ।
ਆਪਾਂ ਵੱਡੇ ਵੱਡੇ ਤਾਂ ਪ੍ਰੋਜੈਕਟ ਕਰ ਦਿੰਦੇ ਆ, ਵੱਡੀਆਂ ਵੱਡੀਆਂ ਜਗ੍ਹਾ ਤੇ ਲਾ ਦਿੰਦੇ ਆ। ਇਹ ਜਿਹੜੇ ਗਰੀਬ ਬੰਦੇ ਨੇ, ਲੇਬਰ ਕਲਾਸ ਬੰਦੇ ਨੇ, ਅਸਲ 'ਚ ਇਹਨਾਂ ਤੱਕ ਚੀਜ਼ ਪਹੁੰਚਣੀ ਚਾਹੀਦੀ। ਅੱਜ ਅਸੀਂ ਜਿਹੜੇ ਕੰਬਲ ਵੰਡੇ ਨੇ ਨਾ, ਇਹ ਖੁਸ਼ੀ ਉਹਨਾਂ ਦੇ ਚਿਹਰਿਆਂ ਤੇ ਨਹੀਂ ਸੀ, ਸਾਡੇ ਚਿਹਰਿਆਂ ਤੇ ਸੀ। ਜਦੋਂ ਅਸੀਂ ਉਹਨਾਂ ਨੂੰ ਦੇਖ ਰਹੇ ਸੀ, ਲੰਗਰ ਆਪਣੇ ਕੰਬਲ ਲੈਣ ਆ ਰਹੇ ਸੀ, ਬੱਚੇ ਕੰਬਲ ਲੈਣ ਆ ਰਹੇ ਸੀ, ਲੇਡੀਜ਼ ਆ ਰਹੀਆਂ ਸੀ, ਬੰਦੇ ਆ ਰਹੇ ਸੀ। ਉਸ ਤੋਂ ਬਾਅਦ ਲੰਗਰ ਛਕਿਆ ਲੋਕਾਂ ਨੇ, ਬੜਾ ਖੁਸ਼ੀ ਖੁਸ਼ੀ ਲੰਗਰ ਛਕਿਆ।
ਤੇ ਇਹਦੇ ਚ ਅਸੀਂ ਅਬਾਊਟ 1500 ਬਲੈਂਕਟਸ ਦਿੱਤੇ ਹੈ।
ਪਰਮਾਤਮਾ ਨੇ ਸਾਨੂੰ ਇਹ ਦਿੱਤੇ ਨੇ, ਅਸੀਂ ਇਹਨਾਂ ਦੀ ਵੀ ਸੇਵਾ ਕਰੀਏ। ਅਸੀਂ ਇਸ ਸੇਵਾ ਦਾ ਮੌਕਾ ਕਦੀ ਨਹੀਂ ਗਵਾਉਣਾ ਚਾਹਾਂਗੇ।
ਮੇਰਾ ਮੁਝ ਮੇਂ ਕੁਛ ਨਹੀਂ, ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ।
ਮੈਂ ਤਾਂ ਕਹਿੰਦੀ ਹਾਂ, ਇਹ ਜਿਹੜੇ ਗਰੀਬ, ਗਰੀਬ ਨਹੀਂ ਕਹਿਣਾ ਚਾਹੀਦਾ, ਨੀਡੀ ਲੋਕ ਨੇ, ਅਸੀਂ ਇਹ ਕੁਦਰਤ ਦੀ ਇੱਕ ਬਲੈਸਿੰਗ ਹੈ।
mohali ਦੇ ਵਿੱਚ ਅੱਜ ਠੰਡ ਦਾ ਨਾਕਾ ਲਗਾਇਆ ਗਿਆ, ਯਾਨੀ ਕਿ JLPL ਅਤੇ Lions Club Panchkula Premier ਦੇ ਵੱਲੋਂ ਬਲੈਂਕਟ ਡਿਸਟ੍ਰੀਬਿਊਸ਼ਨ ਦਾ ਆਰਗੇਨਾਈਜ਼ ਕੀਤਾ ਗਿਆ, ਇਵੈਂਟ ਤਾਂ ਆਰਗੇਨਾਈਜ਼ ਕੀਤਾ ਗਿਆ, ਜਿਸ ਵਿੱਚ ਖਾਸ ਤੌਰ ਤੇ ਜਿਹੜੇ ਲੋੜਵੰਦ ਸੀ ਉਹਨਾਂ ਨੂੰ ਕੰਬਲ ਅਤੇ ਲੰਗਰ ਹੈ ਜਿਹੜਾ ਉਸ ਦਾ ਪ੍ਰਬੰਧ ਕਰਕੇ ਦਿੱਤਾ ਗਿਆ। ਮੇਰੇ ਨਾਲ ਡਾਕਟਰ SS Bhamra ਮੌਜੂਦ ਨੇ, ਪ੍ਰਬੰਧਕ ਇੱਥੋਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਨਾ ਸਾਡਾ ਇੱਕ ਐਨੂਅਲ ਇਵੈਂਟ ਹੈ। ਹਰ ਸਾਲ ਅਸੀਂ ਪਿਛਲੇ ਮੇਰਾ ਖਿਆਲ ਹੈ 10 ਸਾਲ ਤੋਂ ਜ਼ਿਆਦਾ ਹੋ ਗਏ ਆ ਕਰਦਿਆਂ ਨੂੰ।
ਹਰ ਸਾਲ ਇਹਨਾਂ ਦਿਨਾਂ ਵਿੱਚ ਜਦੋਂ ਠੰਡ ਪੈਂਦੀ ਹੈ, ਉਦੋਂ ਅਸੀਂ ਆਪਣਾ ਜਿੰਨੇ ਵੀ ਇੱਥੇ ਲੇਬਰ ਹੈਗੀ ਹੈ, ਉਹਨਾਂ ਨੂੰ ਅਸੀਂ ਬਲੈਂਕਟ ਦਿੰਦੇ ਹਾਂ, ਨਾਲ ਲੰਗਰ ਵੀ ਛਕਾਉਂਦੇ ਹਾਂ। ਅੱਜ ਜਿਹੜਾ ਪ੍ਰੋਜੈਕਟ ਸੀ ਕੀ ਲਈ ਇਹ ਮੌਸਮ ਇੰਨਾ ਠੰਡਾ ਹੋ ਗਿਆ ਹੈ ਤੇ ਸਾਨੂੰ ਇਹ ਬਲੈਂਕਟ ਵੰਡ ਕੇ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਇੰਨੇ ਠੰਡੇ ਮੌਸਮ 'ਚ ਬਲੈਂਕਟ ਦਾ ਜਿਹੜਾ ਹੈ ਉਹਦੇ ਬੁੱਕਲ ਮਾਰਨ ਦਾ ਮਜ਼ਾ ਹੀ ਕੁਝ ਹੋਰ ਹੈ। ਬਲੈਂਕਟ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅੱਛੀ ਕੁਆਲਿਟੀ ਦੇ ਹੋਣ, ਜਿਹੜੇ ਕਿ ਇਹਨਾਂ ਦੇ ਬਾਰ-ਬਾਰ ਕੰਮ ਆਉਣ, ਵਾਸ਼ੇਬਲ। ਤੇ ਜਿੰਨੇ ਵੀ ਆਏ ਸੀ ਇੱਥੇ, ਘੱਟ ਤੋਂ ਘੱਟ 1500 ਬਲੈਂਕਟ ਅਸੀਂ ਅੱਜ ਵੰਡੇ ਆ ਤੇ ਇਹਨਾਂ ਨੂੰ ਸਾਰਿਆਂ ਨੂੰ, ਜਿੰਨੇ ਵੀ ਇਹ ਲੇਬਰ ਵਾਲੇ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਲੰਗਰ ਵੀ ਛਕਾਇਆ, ਨਾਲ ਉਹਦੇ ਨਿਆਣਿਆਂ ਨੂੰ ਵੀ ਤੇ ਹੋਰ ਵੀ ਜਿਹੜੇ ਸਾਡੇ ਲੇਬਰ ਨਹੀਂ ਹੈਗੀ, ਉਹਨਾਂ ਨੂੰ ਵੀ ਅਸੀਂ ਲੰਗਰ ਛਕਾਇਆ। ਮੈਂ ਤੇ JLPL ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਪ੍ਰੋਜੈਕਟ ਸਪਾਂਸਰ ਕੀਤਾ ਹੈ ਤੇ ਲਾਇਨਸ ਕਲੱਬ ਪੰਚਕੂਲਾ ਪ੍ਰੀਮੀਅਰ ਦਾ ਜਿਹੜਾ ਰੋਲ ਹੈਗਾ ਹੈ, ਉਹ ਅਸੀਂ ਹਰ ਇੱਦਾਂ ਦੇ ਸੇਵਾ ਦੇ ਮੌਕੇ 'ਚ ਅਸੀਂ ਜਿਹੜੀ ਵੀ ਸੰਸਥਾ ਕਰਦੀ ਹੈ, ਅਸੀਂ ਉਹਨਾਂ ਦਾ ਸਾਥ ਦਿੰਦੇ ਹਾਂ। ਤੇ ਸਾਡੇ ਪ੍ਰਧਾਨ ਸਾਹਿਬ ਵੀ ਆਏ ਹੋਏ ਹੈ, ਇਕੇਸ਼ਪਾਲ ਜੀ, ਤੇ ਸਾਡੇ ਪ੍ਰੋਜੈਕਟ ਦੇ ਚੇਅਰਮੈਨ ਲਾਇਨ ਪਰਮਜੀਤ ਸਿੰਘ, ਇਹ ਵੀ ਇੱਥੇ ਨੇ, JLPL ਦੇ ਵੀ ਮਾਲਕ ਨੇ ਇਹ। ਤੇ ਅੱਜ ਇਹਨਾਂ ਨੇ ਇੱਥੇ ਇੰਨਾ ਬੰਦੋਬਸਤ ਵਧੀਆ ਕੀਤਾ। ਜਦੋਂ ਤੁਸੀਂ ਇੰਨੇ ਬੰਦਿਆਂ ਨੂੰ ਕੰਬਲ ਵੰਡਣੇ ਹੋਣ, ਸਭ ਤੋਂ ਵੱਡਾ ਚੈਲੰਜ ਹੈਗਾ ਹੈ ਕਿ ਡਿਸਪਲਿਨ ਦੇ ਵਿੱਚ ਰਹਿ ਕੇ ਕਿੱਦਾਂ ਕਰ ਸਕਦੇ ਹਾਂ, ਕਿਉਂਕਿ ਨਾਰਮਲੀ ਕੀ ਹੁੰਦਾ ਹੈ, ਕੇਓਸ ਹੋ ਜਾਂਦਾ। 10 ਕੰਬਲ ਵੰਡੋ ਤੇ ਉੱਥੇ ਜਾਮ ਜਿਹਾ ਲੱਗ ਜਾਂਦਾ, ਜਿੱਦਾਂ ਕਾਰਾਂ ਦਾ ਜਾਮ ਲੱਗ ਜਾਂਦਾ ਕਿਤੇ ਵੀ, ਉੱਦਾਂ ਹੀ ਇਹ ਵੀ ਇੱਦਾਂ ਹੀ ਹੁੰਦਾ। ਪਰ ਇਹ ਟੀਮ ਨੇ, JLPL JIPL ਦੀ ਟੀਮ ਨੇ ਇੰਨੇ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਸੀ ਕਿ ਕੋਈ ਕੇਓਸ ਨਹੀਂ ਹੋਇਆ। ਸਾਰਿਆਂ ਕੋਲ ਪਰਚੀਆਂ ਸੀ, ਇੱਕ ਇੱਕ ਬੰਦੇ ਨੂੰ ਕੰਬਲ ਮਿਲਿਆ। ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਸ ਕਰਕੇ ਸਾਰਿਆਂ ਨੂੰ ਆਪਾਂ ਕੋਸ਼ਿਸ਼ ਕਰਨੀ ਚਾਹੀਦੀ ਹੈ, ਹਰ ਇੱਕ ਇਨਸਾਨ ਨੂੰ ਇਹ ਚਾਹੀਦਾ ਹੈ ਕਿ ਜਿਹੜਾ ਮੋਰ ਫੋਰਚੂਨੇਟ ਹੈ, he should give to the less fortunate. ਹਰ ਇੱਕ ਚੀਜ਼ ਇਹ ਜ਼ਰੂਰੀ ਨਹੀਂ ਹੈ ਪੈਸੇ ਦੇ ਨਾਲ ਹੀ ਇਹ ਹੁੰਦੀ ਹੈ। ਕਈ ਵਾਰੀ ਗਾਈਡੈਂਸ ਵੀ ਜਿਹੜੀ ਚੀਜ਼ ਹੈ, ਬਹੁਤ ਵੱਡੀ ਚੀਜ਼ ਹੈ। ਜਿਹੜੇ ਬੱਚੇ ਆਪਣੇ ਕਰੀਅਰ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਜੇ ਸਾਡੇ ਜਿੱਦਾਂ ਐਜੂਕੇਸ਼ਨਿਸਟ ਹੈਗੇ ਆ ਪਰਵਿੰਦਰ ਸਿੰਘ ਤੇ ਗੌਰਵ ਤੇ ਰਮਨ, ਇਹ ਜੇ ਉਹਨਾਂ ਨੂੰ ਸਹੀ ਲਾਈਨ ਤੇ ਤੋਰ ਦੇਣਗੇ ਤੇ ਆਪਣੀ ਨੌਲੇਜ ਇਹ ਉਹਨਾਂ ਨੂੰ ਦੇਣਗੇ, ਉਹ ਵੀ ਇੱਕ ਕਿਸਮ ਦਾ ਵੰਡਣ ਵਾਲਾ ਹੀ ਕੰਮ ਹੈ। ਇਸ ਕਰਕੇ ਇਹ ਆਪਾਂ ਨੂੰ ਹਰ ਵੇਲੇ ਸੋਚਣਾ ਚਾਹੀਦਾ ਹੈ ਕਿ ਦੂਜੇ ਜਿਹੜੇ ਹੈਗੇ ਹੈ, ਜਿਹੜੇ ਲੈਸ ਫੋਰਚੂਨੇਟ ਨੇ, ਉਹਨਾਂ ਨੂੰ ਆਪਾਂ ਕਿੱਦਾਂ ਅਪਲਿਫਟ ਕਰਨਾ। ਇਹ ਲਾਇਨਸ ਕਲੱਬ ਦਾ ਵੀ ਇਹੀ ਹੈ, ਵੀ ਸਰਵ। ਲਾਇਨਸ ਕਲੱਬ ਵਿੱਚ ਸਾਨੂੰ ਵੀ ਸਰਵ ਹੁੰਦਾ ਹੈ ਤਾਂ ਕਿ ਅਸੀਂ ਜਿੱਥੇ ਵੀ ਜਾਈਏ, ਸਾਡੇ ਲਾਇਨਸ ਕਲੱਬ ਵਿੱਚ ਅਸੀਂ ਵਿਜ਼ਨ ਦਾ ਵੀ ਕਰਦੇ ਹਾਂ, ਅੱਖਾਂ ਦੇ ਵਿੱਚ checkup, blood donation, mass marriages, ਹੋਰ ਇੱਦਾਂ ਦੇ ਕਈ ਪ੍ਰੋਜੈਕਟ ਕਰਦੇ ਹਾਂ। ਸਟਿਚਿੰਗ ਸੈਂਟਰ ਵੀ ਅਸੀਂ ਖੋਲ੍ਹੇ ਹੋਏ ਆ ਸਾਡੇ ਪੰਚਕੂਲਾ ਪ੍ਰੀਮੀਅਰ ਨੇ। ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਜ਼ਿੰਮੇਵਾਰੀਆਂ, ਸੋਸ਼ਲ ਜ਼ਿੰਮੇਵਾਰੀਆਂ ਜ਼ਰੂਰ ਸੋਚਣਾ ਚਾਹੀਦਾ ਇਹਨਾਂ ਬਾਰੇ ਤੇ we should take up the challenge.
ਸਰ, ਭਵਿੱਖ ਦੇ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ ਰਹੂਗੀ ਇਸ ਤਰ੍ਹਾਂ ਦੇ ਇਵੈਂਟਸ ਨੂੰ ਲੈ ਕੇ, ਕਿਉਂਕਿ JLPL ਦੇ ਵੱਲੋਂ ਅਕਸਰ ਅਜਿਹੇ ਉਪਰਾਲੇ ਪਹਿਲਾਂ ਵੀ ਕੀਤੇ ਜਾਂਦੇ ਰਹੇ?
ਸਾਡੇ MLA ਸਾਹਿਬ ਵੱਲੋਂ ਜਾਂ ਸਰਦਾਰ ਕੁਲਵੰਤ ਸਿੰਘ, ਜਿਹੜੇ ਕਿ ਮੈਨੇਜਿੰਗ ਡਾਇਰੈਕਟਰ ਨੇ JLPL ਦੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਾਰੇ ਇਹ ਪ੍ਰੋਜੈਕਟ ਚੱਲਦੇ ਨੇ, ਤੇ ਸਾਨੂੰ ਜਿਹੜੀ ਸਿੱਖਿਆ ਉਹਨਾਂ ਵੱਲੋਂ ਇਹੀ ਮਿਲਦੀ ਹੈ, ਉਹਨਾਂ ਦਾ ਵੀ ਇਹੀ ਹੈ, ਸਾਡੀ ਕੰਪਨੀ ਦਾ ਵੀ ਇਹੀ ਹੈ, ਸਾਡੇ ਗਰੁੱਪ ਦਾ ਵੀ ਇਹੀ ਹੈ ਕਿ ਜੋ ਅਸੀਂ ਕਮਾਇਆ, ਐਟਲੀਸਟ ਜਿਨ੍ਹਾਂ ਤੋਂ ਅਸੀਂ ਕਮਾਇਆ ਉਹਨਾਂ ਤੱਕ ਜ਼ਰੂਰ ਪਹੁੰਚੇ। ਉਹ ਕਿਸ ਤਰ੍ਹਾਂ ਪਹੁੰਚੇ? ਉਹ ਇੱਦਾਂ ਦੇ ਹੀ ਪ੍ਰੋਜੈਕਟ ਨੇ। ਅਸਲ 'ਚ ਇਹੀ ਲੋਕ ਨੇ। ਆਪਾਂ ਵੱਡੇ ਵੱਡੇ ਤਾਂ ਪ੍ਰੋਜੈਕਟ ਕਰ ਦਿੰਦੇ ਹਾਂ, ਵੱਡੀਆਂ ਵੱਡੀਆਂ ਜਗ੍ਹਾ 'ਤੇ ਲਾ ਦਿੰਦੇ ਹਾਂ, ਇਹ ਜਿਹੜੇ ਗਰੀਬ ਬੰਦੇ ਨੇ, ਲੇਬਰ ਕਲਾਸ ਬੰਦੇ ਨੇ, ਅਸਲ 'ਚ ਇਹਨਾਂ ਤੱਕ ਚੀਜ਼ ਪਹੁੰਚਣੀ ਚਾਹੀਦੀ ਹੈ। ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਇਹਨਾਂ ਤੱਕ ਪਹੁੰਚਿਆ ਜਾਵੇ। ਹੁਣ ਜਿੱਦਾਂ ਕਿ ਤੁਸੀਂ ਦੇਖਿਆ ਹੋਣਾ, ਪਿਛਲੇ ਹਫਤੇ ਸਾਡੇ MLA ਸਾਹਿਬ ਨੇ ਤੇ ਅਸੀਂ ਮਿਲ ਕੇ ਜਾਂ ਹਸਪੀਟਲ ਦੇ ਵਿੱਚ ਇੱਕ ਵੇਟਿੰਗ ਰੂਮ ਬਣਾਇਆ ਸੀ, ਔਰ ਉੱਥੇ ਜਾ ਕੇ ਸਾਨੂੰ ਇਹ ਜਿਹੜੀ ਜਿਹੜੀ ਚੀਜ਼ ਪਤਾ ਲੱਗੀ ਹੈ ਵੀ ਆਪਣੇ ਆਪ 'ਚ ਇਹ ਪਹਿਲਾ ਵੇਟਿੰਗ ਰੂਮ ਹੈ ਪੂਰੇ Punjab ਦੇ ਵਿੱਚ ਸਰਕਾਰੀ ਹਸਪੀਟਲਸ ਦੇ ਵਿੱਚ। ਮਤਲਬ ਐਦਾਂ ਦੀਆਂ ਚੀਜ਼ਾਂ, air condition, fully air condition, ਆਪਣੇ ਆਪ ਦੀਆਂ, ਮਤਲਬ ਇੱਦਾਂ ਦੀਆਂ ਚੀਜ਼ਾਂ ਨਾ ਜੀ ਆਪਾਂ ਨੂੰ ਗਰੀਬਾਂ ਤੱਕ ਜ਼ਰੂਰ ਪਹੁੰਚਾਉਣੀਆਂ ਚਾਹੀਦੀਆਂ। ਜਿਹੜੀ ਉੱਥੇ ਜਨਰਲ ਹਸਪੀਟਲ ਹੈ, ਹੁਣ ਵੱਡੇ ਵੱਡੇ ਪ੍ਰਾਈਵੇਟ ਹਸਪੀਟਲਾਂ 'ਚ ਤਾਂ ਪੈਸੇ ਵਾਲੇ ਵੀ ਚਲੇ ਜਾਂਦੇ ਨੇ, ਹੋਰ ਵੀ ਚਲੇ ਜਾਂਦੇ ਨੇ। ਆਪਾਂ 6 ਫੇਜ਼ 'ਚ ਜਾ ਕੇ ਦੇਖਦੇ ਹਾਂ, ਆਪਾਂ PGI 'ਚ ਜਾ ਕੇ ਦੇਖਦੇ ਹਾਂ, ਆਪਾਂ 32 ਸੈਕਟਰ 'ਚ ਜਾ ਕੇ ਦੇਖਦੇ ਹਾਂ। ਮਤਲਬ ਜਿੱਥੇ ਜਿਹੜੀਆਂ ਇਹ ਸਰਕਾਰੀ ਸੰਸਥਾਵਾਂ ਨੇ, ਇੱਥੇ ਜਾ ਕੇ ਦੇਖੋ ਨਾ, ਅਸਲ 'ਚ ਤੁਹਾਨੂੰ ਇੱਥੇ ਫੀਲ ਹੁੰਦਾ ਵੀ ਆਪਾਂ ਆਪਣੇ ਉੱਤੇ ਦਾਤੇ ਦੀ ਬਹੁਤ ਮਿਹਰ ਹੈ। ਜਿਹੜੀ ਇਹ ਦਾਤੇ ਦੀ ਆਪਣੇ ਤੇ ਮਿਹਰ ਹੈ ਨਾ ਜੀ, ਆਪਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਟਰਾਂਸਫਰ ਕਰਨੀ ਚਾਹੀਦੀ ਹੈ। ਸਾਡੇ ਵੱਲੋਂ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਕਿਸ ਤਰ੍ਹਾਂ ਟਰਾਂਸਫਰ ਕਰ ਸਕੀਏ। ਸੋ ਸਾਡਾ ਪੂਰਾ ਗਰੁੱਪ ਇਸ ਲਾਈਨ ਦੇ ਉੱਤੇ ਹਮੇਸ਼ਾ ਤਤਪਰ ਹੈ, ਇਸੇ ਲਾਈਨ ਤੇ ਹਮੇਸ਼ਾ ਰਹੇਗਾ ਵੀ ਲੋਕਾਂ ਤੱਕ ਜਿਹੜਾ ਅਸੀਂ ਲੋਕਾਂ ਤੋਂ ਲਿਆ ਉਹਨਾਂ ਨੂੰ ਵਾਪਸ ਕਿੱਦਾਂ ਦੇਣਾ ਤੇ ਕਿਹੜੇ ਢੰਗ ਨਾਲ ਦੇਣਾ, ਤੇ ਇਹ ਵੀ ਫੀਲ ਨਾ ਹੋਵੇ ਵੀ ਉਹਨਾਂ ਨੂੰ ਲੱਗੇ ਵੀ ਅਸੀਂ ਉਹਨਾਂ ਤੇ ਕੋਈ ਅਹਿਸਾਨ ਕੀਤਾ ਹੈ। ਇਹ ਸਾਡੇ ਤੇ ਅਹਿਸਾਨ ਹੈ। ਅੱਜ ਅਸੀਂ ਜਿਹੜੇ ਕੰਬਲ ਵੰਡੇ ਨੇ ਨਾ, ਇਹ ਖੁਸ਼ੀ ਉਹਨਾਂ ਦੇ ਚਿਹਰਿਆਂ ਤੇ ਨਹੀਂ ਸੀ, ਸਾਡੇ ਚਿਹਰਿਆਂ ਤੇ ਸੀ ਜਦੋਂ ਅਸੀਂ ਉਹਨਾਂ ਨੂੰ ਦੇਖ ਰਹੇ ਸੀ, ਲੰਗਰ ਆਪਣੇ ਕੰਬਲ ਲੈਣ ਆ ਰਹੇ ਸੀ, ਬੱਚੇ ਕੰਬਲ ਲੈਣ ਆ ਰਹੇ ਸੀ, ਲੇਡੀਜ਼ ਆ ਰਹੀਆਂ ਸੀ, ਬੰਦੇ ਆ ਰਹੇ ਸੀ। ਉਸ ਤੋਂ ਬਾਅਦ ਲੰਗਰ ਛਕਿਆ ਲੋਕਾਂ ਨੇ, ਬੜਾ ਖੁਸ਼ੀ ਖੁਸ਼ੀ ਲੰਗਰ ਛਕਿਆ। ਉਹ ਸਾਨੂੰ ਮਤਲਬ ਇੱਕ ਤਰ੍ਹਾਂ ਦੀ ਇਹ ਤ੍ਰਿਪਤੀ ਮਿਲੀ ਹੈ। ਇਹ ਤੁਹਾਡੇ ਚੈਨਲ ਰਾਹੀਂ ਮੇਰੀ ਇੱਕ ਸਾਰੇ ਆਪਣੇ ਭਰਾਵਾਂ ਨੂੰ ਇਹ ਅਪੀਲ ਹੈ ਵੀ ਜੋ ਤੁਸੀਂ ਕਰ ਸਕੋ ਜ਼ਰੂਰ ਕਰਨਾ ਚਾਹੀਦਾ ਹੈ। ਧੰਨਵਾਦ।
ਹਾਂ, ਮੇਰਾ ਨਾਮ ਗੋਲਡਨ ਲਾਇਨੈਸ ਮਨਜੀਤ ਭਾਮਰਾ ਹੈ ਤੇ ਮੈਂ ਆਪਣੇ ਡਿਸਟ੍ਰਿਕਟ ਦੀ ਪਾਸਟ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ। ਤੇ ਅੱਜ ਅਸੀਂ ਇਹ ਜੁਆਇੰਟਲੀ ਵਿਦ JLPL team ਤੇ ਸਾਰੇ ਨਾਲ ਮਿਲ ਕੇ Lions and Lioness Club of Panchkula Premier ਨਾਲ ਅਸੀਂ ਇਹ ਪ੍ਰੋਜੈਕਟ ਆਰਗੇਨਾਈਜ਼ ਕੀਤਾ ਹੈ। ਤੇ ਇਹਦੇ ਚ ਅਸੀਂ ਅਬਾਊਟ 1500 ਬਲੈਂਕਟਸ ਦਿੱਤੇ ਹੈ needy section of the society ਨੂੰ, ਜਿਹੜੇ ਕਿ ਮੋਸਟਲੀ ਕੰਸਟਰਕਸ਼ਨ ਲੇਬਰ ਹੈ ਇੱਥੇ ਦੀ।
ਤੇ ਸਾਰੇ ਜਿਹੜੇ ਟਾਵਰਸ ਨੇ ਇੱਥੇ, ਤੇ ਉਹਦੇ ਬਾਅਦ ਅਸੀਂ ਉਹਨਾਂ ਨੂੰ ਲੰਗਰ ਵੀ ਪ੍ਰੋਵਾਈਡ ਕੀਤਾ ਹੈ 1500 ਜਿਹੜੇ ਲੇਬਰ ਹੈਗੇ ਨੇ। ਤੇ ਇਹ ਸਾਡਾ ਇਹਨਾਂ ਦਿਨਾਂ ਵਿੱਚ ਅਸੀਂ ਮੋਸਟਲੀ ਦਸੰਬਰ ਦੇ ਵਿੱਚ ਅਸੀਂ ਇਹ ਪ੍ਰੋਜੈਕਟ ਕਰਦੇ ਹਾਂ, ਜਿਹੜਾ ਕਿ ਬਹੁਤ ਜ਼ਰੂਰੀ ਹੁੰਦਾ ਹੈ ਕਿ ਜਿਹੜੇ ਆਪਣੇ ਨੀਡੀ ਲੋਕ ਨੇ ਉਹਨਾਂ ਨੂੰ ਰਾਹਤ ਮਿਲ ਸਕੇ ਸਰਦੀ ਤੋਂ। ਬਹੁਤ ਅੱਛਾ ਫੀਲ ਹੋਇਆ ਹੈ ਤੇ ਅਸੀਂ ਉਸ ਵਾਹਿਗੁਰੂ ਦਾ thanks ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਅਸੀਂ ਆਪਣੀ needy section of the society ਲਈ ਕੁਝ ਕਰ ਸਕੀਏ, ਤੇ ਬਹੁਤ ਅੱਛਾ ਗੁੱਡ ਫੀਲਿੰਗ ਹੋ ਰਹੀ ਹੈ। ਅਸੀਂ ਨਾ ਬਹੁਤ ਸਾਰੇ ਪ੍ਰੋਜੈਕਟ ਕਰਦੇ ਰਹਿੰਦੇ ਹਾਂ, ਜਿਨ੍ਹਾਂ ਵਿੱਚੋਂ ਮੇਜਰ ਹੈ ਜਿਸ ਤਰ੍ਹਾਂ ਬਲੱਡ ਡੋਨੇਸ਼ਨ ਕੈਂਪ ਹੋ ਗਿਆ ਤੇ ਆਈ ਕੈਂਪ, ਹੈਲਥ ਕੈਂਪਸ ਹੋ ਗਏ, ਬੱਚਿਆਂ ਲਈ ਵੀ ਕਰਦੇ ਹਾਂ। ਔਰ ਜਿਹੜਾ ਵਿਮਨ ਐਮਪਾਵਰਮੈਂਟ ਦੇ ਅੰਡਰ ਅਸੀਂ ਇਹ JLPL ਵੱਲੋਂ ਦੋ ਸਿਲਾਈ ਸਕੂਲ ਚੱਲ ਰਹੇ ਨੇ, ਜਿਹੜਾ ਕਿ ਇੱਕ ਕੁਮੜਾ ਵਿੱਚ ਹੈ ਤੇ ਇੱਕ ਦੂਸਰੀ ਜਗ੍ਹਾ ਤੇ ਉਹਦੇ ਨਾਲ ਹੀ ਹੈ। ਤੇ ਉਹਦੇ ਵਿੱਚ ਅਸੀਂ 25, ਇੱਕ ਸਕੂਲ 'ਚ 25 ਲੜਕੀਆਂ ਟ੍ਰੇਨਿੰਗ ਲੈਂਦੀਆਂ ਤੇ ਉਹਨਾਂ ਨੂੰ ਬਕਾਇਦਾ ਗਵਰਨਮੈਂਟ ਆਫ ਇੰਡੀਆ ਵੱਲੋਂ ਸਰਟੀਫਿਕੇਟ ਦਿੱਤਾ ਜਾਂਦਾ ਹੈ after the completion of their course. ਤੇ ਟੋਟਲ ਦੋ ਸਕੂਲਾਂ ਵਿੱਚ 50 ਕੁੜੀਆਂ ਟ੍ਰੇਨਿੰਗ ਲੈ ਰਹੀਆਂ ਤੇ ਕੋਲੈਬੋਰੇਸ਼ਨ ਵਿਦ ਜਿਹੜੇ ਸਿੰਗਰ ਸਿਲਾਈ ਮਸ਼ੀਨਸ ਨੇ, ਉਹਨਾਂ ਨਾਲ ਅਸੀਂ ਕੋਲੈਬੋਰੇਟ ਕਰਦੇ ਹਾਂ।
ਗੁਰਬਾਣੀ ਕਹਿੰਦੀ ਹੈ, ਮਾਘ ਮਗਨ ਸੰਗ ਸਾਧੂਆ ਧੂੜੀ ਕਰ ਇਸ਼ਨਾਨ। ਮੈਂ ਰਾਣੀ ਵਿਰਦੀ ਹਾਂ, ਲਾਇਨਸ ਹੈ, ਡਾਕਟਰ ਸਾਹਿਬ ਦੀ ਭੈਣ ਹੈ, ਠੀਕ ਹੈ। ਤੇ ਇਹ ਮਹੀਨਾ ਜਿਹੜਾ ਹੈਗਾ ਮਾਘ ਦਾ ਆ ਰਿਹਾ, ਠੀਕ ਹੈ, ਇਹਦੇ 'ਚ ਕੜਾਕੇ ਦੀ ਸਰਦੀ, ਜਿਸ ਤਰ੍ਹਾਂ ਕਿ ਅੱਜ ਇੱਕ ਨਜ਼ਾਰਾ ਆ, ਪਹਿਲਾ ਦਿਨ ਹੈ ਸਰਦੀ ਦਾ। ਔਰ ਇਹ ਜੋ ਪ੍ਰੋਜੈਕਟ ਕਰਦੇ ਨੇ ਲਾਇਨਸ ਔਰ JLPL ਦਾ, ਇਹ ਬੜਾ ਵੱਡਾ ਉਪਰਾਲਾ ਹੈ। ਦੇਖੋ, ਅਗਰ ਅਸੀਂ ਹਜ਼ਾਰਾਂ ਲੱਖਾਂ ਵਿੱਚੋਂ ਅਸੀਂ 1500 ਨੂੰ ਵੀ ਦਿੰਦੇ ਹਾਂ ਤੇ ਉਹ 1500 ਪਰਿਵਾਰਾਂ ਨੂੰ ਜਾਂਦਾ ਹੈ, ਠੀਕ ਹੈ। ਔਰ ਇਹ ਹਰ ਸਾਲ ਦਾ ਪ੍ਰੋਜੈਕਟ ਹੈ, ਇਹ ਨਹੀਂ ਕਿ ਇੱਕ ਬਰਸਾਤੀ ਨਾਲ ਹੈ ਕਿ ਇੱਕ ਵਾਰੀ ਹੋਇਆ ਤੇ ਦੂਸਰੀ ਹਟ ਗਿਆ, ਨਹੀਂ, this is a permanent project every year. ਤੇ ਬਹੁਤ ਅੱਛਾ ਲੱਗਦਾ ਹੈ, ਜਿਸ ਤਰ੍ਹਾਂ ਕਿ ਸਾਡੇ ਮਨਜੀਤ ਜੀ ਨੇ ਕਿਹਾ ਕਿ ਸ਼ੁਕਰਾਨਾ ਕਰੀਏ ਉਸ ਵਾਹਿਗੁਰੂ ਦਾ ਕਿ ਅਸੀਂ ਘਰਾਂ ਵਿੱਚ ਬੈਠੇ ਹਾਂ ਔਰ ਇਹ ਜਿਹੜੇ ਸਾਡੀ ਲੇਬਰ ਹੈ, ਇਹ ਸਾਡੇ, ਅਸੀਂ ਇਹਨਾਂ ਦੇ ਬਦੌਲਤ ਬੈਠੇ ਹਾਂ, ਮਕਾਨਾਂ 'ਚ ਬੈਠੇ ਹਾਂ। ਇਹ ਸਾਡੇ ਕਰਤਾ ਧਰਤਾ ਨੇ। ਐਕਚੁਅਲੀ ਪਰਮਾਤਮਾ ਨੇ ਸਾਨੂੰ ਇਹ ਦਿੱਤੇ ਨੇ, ਅਸੀਂ ਇਹਨਾਂ ਦੀ ਵੀ ਸੇਵਾ ਕਰੀਏ। ਅਸੀਂ ਇਸ ਸੇਵਾ ਦਾ ਮੌਕਾ ਕਦੀ ਨਹੀਂ ਗਵਾਉਣਾ ਚਾਹਾਂਗੇ। ਔਰ ਅਸੀਂ ਸ਼ੁਕਰਾਨਾ ਕਰਦੇ JLPL ਦਾ, ਸਾਡੀਆਂ ਸਾਰੀਆਂ ਲਾਇਨਸ ਮੈਂਬਰਸ, ਲਾਇਨਸ ਦਾ, ਗੋਲਡਨ ਲਾਇਨਸ ਦਾ, ਕਿ ਇਸੇ ਤਰ੍ਹਾਂ ਇਹ ਪ੍ਰਵਾਹ ਜਿਹੜਾ ਹੈ ਕੰਬਲਾਂ ਦਾ ਔਰ ਲੰਗਰ ਦਾ, ਇਹ ਦੋਨਾਂ ਦਾ ਕੰਬੀਨੇਸ਼ਨ ਚੱਲਦਾ ਰਹੇ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਔਰ ਸ਼ੁਕਰਾਨਾ ਹੈ ਤੁਹਾਡਾ ਵੀ ਬਹੁਤ ਬਹੁਤ, ਇਸ ਗੱਲ ਨੂੰ ਤੁਸੀਂ ਉਜਾਗਰ ਕਰੋ, ਕਿਉਂਕਿ ਬਹੁਤ ਸਾਰੀ ਦੁਨੀਆ ਜਗ੍ਹਾ ਜਗ੍ਹਾ ਤੇ ਕਰਦੀ ਆ, ਪਰ ਜਿਹੜਾ ਇੱਕ ਜਗ੍ਹਾ ਤੇ ਇੰਨੇ ਜਣਿਆਂ ਨੂੰ ਇਕੱਠਾ ਕਰਨਾ, ਘਰਾਂ ਘਰਾਂ 'ਚ ਸਭ ਕਰਦੇ ਨੇ, ਆਪਣੇ ਮਾਲੀ ਨੂੰ ਦਿੱਤਾ, ਜਮਾਂਦਾਰ ਨੂੰ ਦਿੱਤਾ ਜਾਂ ਪਰਸਨਲੀ ਦਿੱਤਾ, That's not a thing. ਇੱਥੇ ਸਾਨੂੰ ਤੇ ਪਤਾ ਵੀ ਨਹੀਂ ਕੌਣ ਹੈ ਤੇ ਕੌਣ ਨਹੀਂ ਹੈਗਾ। ਇਹ ਅਸਲੀ ਦਾਨ ਹੈ, ਜਦੋਂ ਸਾਨੂੰ ਅਗਲੇ ਤੋਂ ਸੈਲਫਲੈਸ ਹੈ, isn't it? This is selfless ਸੇਵਾ। ਸੋ JLPL ਦਾ ਤੇ ਜਿਹੜਾ ਹੈ ਉਪਰਾਲਾ ਮਸ਼ੀਨਾਂ ਦਾ ਜਿਹੜਾ ਦੱਸਿਆ, ਉਹ ਵੀ ਕੁੜੀਆਂ ਨੇ ਇਹ ਹੁਣੇ ਹੀ ਅਸੀਂ ਕੀਤਾ ਸੀ। ਕੁਲਵੰਤ ਜੀ ਜਿਹੜੇ ਸਾਡੇ MLA ਆ, ਉਹ ਆਏ ਸਨ ਉੱਥੇ, ਉਹਨਾਂ ਨੇ ਹੱਥੀਂ ਸਰਟੀਫਿਕੇਟ ਵੰਡੇ ਨੇ and she sang very beautiful for the girls. I would like she repeats the same two lines for this so that everyone knows ਕਿ skill labor, skill ਜਿਹੜਾ ਡਿਵੈਲਪਮੈਂਟ ਇਸ ਵੇਲੇ ਸਰਕਾਰ ਕਰ ਰਹੀ ਆ, ਉਹਦਾ JLPL ਕੀ ਕਰ ਰਿਹਾ।
ਮੇਰਾ ਮੁਝ ਮੇਂ ਕਿਛ ਨਹੀਂ, ਮੇਰਾ ਮੁਝ ਮੇਂ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪਤੇ ਕਿਆ ਲਾਗੇ ਮੇਰਾ, ਮੇਰਾ ਮੁਝ ਮੇਂ ਕਿਛ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪੰਚਕੂਲਾ ਪ੍ਰੀਮੀਅਰ ਦੀ ex president Kanchan Jaina, Golden Lions Club Panchkula Premier ਤੇ ਗੋਲਡਨ ਲਾਇਨਸ ਉਡਾਨ, ਇਹਨਾਂ ਨੇ JLPL ਵਾਲਿਆਂ ਨੇ ਜਿਹੜਾ ਅੱਜ ਠੰਡ ਦਾ ਨਾਕਾ, ਬਲੈਂਕਟ ਡਿਸਟ੍ਰੀਬਿਊਸ਼ਨ ਤੇ ਲੰਗਰ ਡਿਸਟ੍ਰੀਬਿਊਸ਼ਨ ਜਿਹੜਾ ਉਪਰਾਲਾ ਕੀਤਾ ਹੈ, ਉਹਦੇ ਲਈ ਅਸੀਂ, ਮੈਂ ਤਾਂ ਕਹਿੰਦੀ ਹਾਂ, ਇਹ ਜਿਹੜੇ ਗਰੀਬ, ਗਰੀਬ ਨਹੀਂ ਕਹਿਣਾ ਚਾਹੀਦਾ, ਨੀਡੀ ਲੋਕ ਨੇ, ਅਸੀਂ ਇਹ ਕੁਦਰਤ ਦੀ ਇੱਕ ਬਲੈਸਿੰਗ ਹੈ। ਇਹ ਲੋਕ ਮਿਹਨਤ ਕਰਦੇ ਨੇ ਤੇ ਸਾਨੂੰ ਇੰਨੇ ਇੰਨੇ ਵੱਡੇ ਘਰ ਰਹਿਣ ਨੂੰ ਮਿਲਦੇ ਨੇ। ਇਹਨਾਂ ਦੀ ਮਿਹਨਤ ਔਰ ਸਾਡੀਆਂ ਫੈਸਿਲਿਟੀਆਂ, ਅਸੀਂ ਇਹਨਾਂ ਦੇ ਅੱਗੇ ਆਪਣਾ ਸਿਰ ਝੁਕਾਉਣ ਲਈ ਤਿਆਰ ਹਾਂ ਹਰ ਵੇਲੇ। ਇਹਨਾਂ ਦੀ ਮਿਹਨਤਾਂ ਦੇ ਅੱਗੇ ਹੀ ਅਸੀਂ ਬਸ ਇਹਨਾਂ ਦਾ, JLPL ਵਾਲਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਇਹਨਾਂ ਨੇ ਇੰਨਾ ਵੱਡਾ ਪ੍ਰੋਜੈਕਟ, ਮੈਗਾ ਪ੍ਰੋਜੈਕਟ ਰੱਖਿਆ।
ਸੋ ਇਹ ਸੀ ਅੱਜ mohali ਦੇ ਵਿੱਚ ਲੱਗਿਆ ਠੰਡ ਦਾ ਨਾਕਾ, ਜਿਸ ਦੇ ਵਿੱਚ ਖਾਸ ਤੌਰ ਤੇ ਲੋੜਵੰਦਾਂ ਦੇ ਲਈ ਲੰਗਰ ਦਾ ਪ੍ਰਬੰਧ ਤਾਂ ਕੀਤਾ ਹੀ ਗਿਆ, ਨਾਲ ਦੀ ਨਾਲ ਕੰਬਲ ਨੇ ਜਿਹੜੇ ਠੰਡ ਦੇ ਮੌਸਮ ਵਿੱਚ ਉਹ ਵੀ ਵੰਡੇ ਗਏ, ਤਾਂ ਜੋ ਕਿਸੇ ਵੀ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਹੈ ਜਿਹੜੀ ਉਹ ਨਾ ਆਵੇ। mohali ਤੋਂ ਮੈਂ ਪਰਵਿੰਦਰ ਸਿੰਘ, ਕੈਮਰਾਮੈਨ ਮੁਹੰਮਦ ਦੇ ਨਾਲ।